ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ Ajit Saini ਜੀ ਦੀ ਲਿਖੀ ਹੋਈ ਕਹਾਣੀ ਮੈਂ ਤੇ ਸੋਨੂੰ। ਮੈਂ ਮਾਂ-ਪਿਓ ਦੀ ਲਾਡਲੀ ਧੀ ਸੀ। ਦੋਹਾਂ ਭਰਾਵਾਂ ਦੀ ਇੱਕ ਭੈਣ, ਸਭ ਤੋਂ ਛੋਟੀ। ਸਾਰੇ ਹੀ ਮੈਨੂੰ ਬੜਾ ਪਿਆਰ ਕਰਦੇ ਸਨ। ਲਾਡਾਂ ਪਿਆਰਾਂ ਨਾਲ ਪਲੀ ਮੈਂ ਕਿਸੇ ਦੀ ਮਾੜੀ ਜਿਹੀ ਗੱਲ ਜਾਂ ਝਿੜਕ ਵੀ ਨਹੀਂ ਸਾਂ ਸਹਿ ਸਕਦੀ। ਪਰ ਇਸ ਲਾਡ ਪਿਆਰ ਦੇ ਬਾਵਜੂਦ ਮੇਰਾ ਦਿਮਾਗ ਨਹੀਂ ਸੀ ਵਿਗੜਿਆ। ਮੈਂ ਆਪਣੇ ਹਾਣ ਦੀਆਂ ਕੁੜੀਆਂ ਵਿੱਚੋਂ ਕਾਫੀ ਹੁਸ਼ਿਆਰ ਸੀ। ਪੜ੍ਹਨ ਵਿੱਚ ਤੇ ਖੇਡਣ ਵਿੱਚ ਵੀ ਮੈਨੂੰ ਪੂਰੀ ਪੂਰੀ ਲਗਨ ਸੀ। ਸਾਡੇ ਪਿਤਾ ਜੀ ਇੱਕ ਵਿਦਵਾਨ ਅਤੇ ਸਰਕਾਰੀ ਅਧਿਕਾਰੀ ਸਨ, ਪਰ ਨਿਮਰਤਾ ਦੇ ਪੁੰਜ, ਹੰਕਾਰ ਜਾਂ ਵੱਡੇਪਣ ਦੀ ਹਉਮੈ ਉਹਨਾਂ ਦੇ ਲਾਗੇ ਤੱਕ ਵੀ ਨਹੀਂ ਸੀ ਲੰਘੀ। ਉਹਨਾਂ ਦਾ ਸਰਕਾਰੀ ਦਰਬਾਰੇ ਚੰਗਾ ਅਸਰ ਰਸੂਖ ਸੀ। ਇਸੇ ਲਈ ਉਹ ਲੋੜਵੰਦਾਂ ਦੀ ਸਹਾਇਤਾ ਕਰਨ, ਕਿਸੇ ਦੇ ਵਿਗੜੇ ਕਾਰਜਾਂ ਨੂੰ ਸਵਾਰਨ ਤੋਂ ਕਦੇ ਵੀ ਪਿੱਛੇ ਨਹੀਂ ਸਨ ਹਟੇ। ਉਹਨਾਂ ਦੇ ਨਾਲ ਦੇ ਹੋਰ ਅਧਿਕਾਰੀ ਅਜਿਹੇ ਕੰਮ ਕਰਾਉਣ ਲਈ ਵੱਡੀਆਂ ਵੱਡੀਆਂ ਰਕਮਾਂ ਵਸੂਲਦੇ, ਡਾਲੀਆਂ ਲੈਂਦੇ, ਵਗਾਰਾਂ ਕਰਾਉਂਦੇ। ਉਹਨਾਂ ਦੇ ਵੱਡੇ ਵੱਡੇ ਠਾਠ ਬਾਠ ਸਨ, ਵੱਡੀਆਂ ਵੱਡੀਆਂ ਕੋਠੀਆਂ, ਉਹਨਾਂ ਦੇ ਬੱਚੇ ਕਾਰਾਂ ਵਿੱਚ ਘੁੰਮਦੇ ਸਨ। ਭਾਵੇਂ ਸਾਡੀ ਆਰਥਿਕ ਹਾਲਤ ਠੀਕ ਹੀ ਸੀ, ਪਰ ਇੰਨੀ ਵਧੀਆ ਨਹੀਂ ਸੀ। ਹਾਂ, ਲੋਕਾਂ ਵਿੱਚ ਇੱਜ਼ਤ ਮਾਣ ਬਹੁਤ ਸੀ, ਹੱਥ ਸੁਖਾਲਾ ਸੀ, ਕਦੇ ਕਿਸੇ ਪ੍ਰਕਾਰ ਦੀ ਤੰਗੀ ਨਹੀਂ ਸੀ ਆਈ। ਪਰ ਇਹ ਸਭ ਕੁਝ ਦੇ ਬਾਵਜੂਦ ਮੇਰਾ ਵੱਡਾ ਭਰਾ ਕਈ ਵਾਰ ਪਿਤਾ ਜੀ ਨਾਲ ਗੱਲਾਂ ਗੱਲਾਂ ਵਿੱਚ ਹੀ ਬਹਿਸ ਕਰਨ ਲੱਗ ਪੈਂਦਾ ਅਤੇ ਕਹਿੰਦਾ, ਤੁਸੀਂ ਲੋਕਾਂ ਦੇ ਇੰਨੇ ਵੱਡੇ ਵੱਡੇ ਕੰਮ ਮੁਫਤ ਵਿੱਚ ਹੀ ਕਰਾ ਦਿੰਦੇ ਹੋ, ਇਸ ਦਾ ਤੁਹਾਨੂੰ ਕੋਈ ਲਾਭ? ਤੁਹਾਡੇ ਨਾਲ ਦੇ ਦੂਜੇ ਅਧਿਕਾਰੀ ਵੀ ਤਾਂ ਸਨ, ਉਹ ਲੱਖਾਂ ਵਿੱਚ ਖੇਡਦੇ ਹਨ, ਸਾਡਾ ਮੁਸ਼ਕਲ ਨਾਲ ਹੀ ਗੁਜ਼ਾਰਾ ਹੁੰਦਾ ਹੈ। ਕੀ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਬੱਚੇ ਵੀ ਕਾਰਾਂ ਵਿੱਚ ਘੁੰਮਣ, ਉਹ ਵੀ ਵਧੀਆ ਕੱਪੜੇ ਪਾਉਣ? ਤੁਹਾਡੀ ਇਹ ਇਮਾਨਦਾਰੀ, ਤੁਹਾਡੀ ਇਹ ਸ਼ਰਾਫਤ, ਤੁਹਾਡਾ ਇਹ ਸਾਊਪੁਣਾ ਕਿਸ ਕੰਮ? ਪਿਤਾ ਜੀ ਸਮਝਾਉਂਦੇ ਤੇ ਕਹਿੰਦੇ, ਪੁੱਤਰ, ਦੁਨੀਆ ਵਿੱਚ ਪੈਸਾ ਹੀ ਸਭ ਕੁਝ ਨਹੀਂ। ਬੇਗਾਨੀ ਸ਼ਾਹ ਉੱਤੇ ਮੁੱਛਾਂ ਮਨਾਉਣ ਦਾ ਕੀ ਲਾਭ? ਜਿੰਨੀ ਚਾਦਰ ਹੋਵੇ ਓਨੇ ਹੀ ਪੈਰ ਪਸਾਰਨੇ ਚਾਹੀਦੇ ਹਨ। ਸਾਡੇ ਘਰ ਵਿੱਚ ਸੁੱਖ ਸ਼ਾਂਤ ਹੈ। ਅਸੀਂ ਸਾਰੇ ਆਪਣੀ ਨੀਂਦੇ ਸੌਂਦੇ ਹਾਂ, ਆਪਣੀ ਨੀਂਦੇ ਜਾਗਦੇ ਹਾਂ। ਸਾਨੂੰ ਕੋਈ ਫਿਕਰ ਨਹੀਂ। ਕਿਸੇ ਦਾ ਕੰਮ ਕਰਨ ਜਾਂ ਕਰਵਾਉਣ ਲਈ ਵਚਨਬੱਧ ਨਹੀਂ। ਜੇ ਕਿਸੇ ਦਾ ਕੰਮ ਬਿਨਾਂ ਕਿਸੇ ਵਿਸ਼ੇਸ਼ ਤਰਦੱਦ, ਆਰਾਮ ਤੇ ਆਸਾਨੀ ਨਾਲ ਹੋ ਜਾਵੇ ਜਾਂ ਮੇਰੀ ਜ਼ਬਾਨ ਹਿਲਾਉਣ ਨਾਲ ਕਿਸੇ ਦਾ ਕੁਝ ਸੁਧਰ ਜਾਵੇ ਜਾਂ ਇਸ ਵਿੱਚ ਮੇਰਾ ਹੀ ਘਸ ਜਾਂਦਾ ਹੈ, ਮੈਨੂੰ ਹੀ ਮਨੁੱਖ ਹੀ ਮਨੁੱਖ ਦਾ ਦਾਰੂ ਹੈ। ਜੇ ਮਨੁੱਖ ਦੁੱਖ ਸੁੱਖ ਵੇਲੇ ਇੱਕ ਦੂਜੇ ਦੇ ਕੰਮ ਨਾ ਆਵੇ ਤਾਂ ਉਹ ਫਿਰ ਮਨੁੱਖ ਕਾਹਦਾ? ਨਾਲੇ ਬੰਦੇ ਦਾ ਕਦੀ ਰਜਦਾ ਹੀ ਨਹੀਂ ਹੁੰਦਾ। ਮੈਨੂੰ ਚੋਖੀ ਤਨਖਾਹ ਮਿਲਦੀ ਹੈ, ਸ਼ਹਿਰ ਵਿੱਚ ਆਪਣੀ ਕੋਠੀ ਹੈ, ਪਿੰਡ ਜ਼ਮੀਨ ਵੀ ਹੈ, ਜਿੱਥੋਂ ਖਾਣ ਜੋਗੇ ਦਾਣੇ ਆ ਜਾਂਦੇ ਹਨ। ਗੁਜ਼ਾਰਾ ਚੰਗੀ ਤਰ੍ਹਾਂ ਹੋ ਰਿਹਾ ਹੈ। ਤੁਸੀਂ ਸਾਰੇ ਵਧੀਆ ਕਾਲਜਾਂ ਤੇ ਸਕੂਲਾਂ ਵਿੱਚ ਪੜ੍ਹ ਰਹੇ ਹੋ, ਫਿਰ ਤੂੰ ਤਾਂ ਅਜੇ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਨਾ ਹੈ। ਤੂੰ ਹੁਣੇ ਹੀ ਅਜਿਹੀਆਂ ਗੱਲਾਂ ਸੋਚਣ ਲੱਗ ਪਿਆ ਏਂ ਤਾਂ ਅੱਗੇ ਜਾ ਕੇ ਕੀ ਕਰੇਂਗਾ? ਇਹੋ ਜਿਹੇ ਸ਼ੁਭ ਵਿਚਾਰ ਸਨ ਮੇਰੇ ਪਿਤਾ ਜੀ ਦੇ। ਰੱਬ ਨੇ ਉਹਨਾਂ ਨੂੰ ਭਾਗ ਵੀ ਬਹੁਤ ਲਾਇਆ। ਉਹਨਾਂ ਨੇ ਸਰਵਿਸ ਵਿੱਚ ਵੀ, ਸਾਹਿਤਿਕ ਖੇਤਰ ਵਿੱਚ ਵੀ, ਸਮਾਜਿਕ ਪੱਧਰ 'ਤੇ ਵੀ ਕਾਫੀ ਨਾਮਣਾ ਖੱਟਿਆ। ਮੇਰੇ ਮਾਤਾ ਜੀ ਤਾਂ ਸੀ ਹੀ ਗਊ, ਸਾਦਾ ਤਬੀਅਤ, ਮਿੱਠੇ ਬੋਲੇ, ਕਿਸੇ ਨਾਲ ਉੱਚੀ ਨਹੀਂ ਬੋਲਦੇ, ਹਰੇਕ ਨੂੰ ਪਿਆਰ ਨਾਲ ਬੁਲਾਉਂਦੇ ਸਨ। ਹਰੇਕ ਦੀਆਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਵਾਂਗ ਹੀ ਸਮਝਦੇ ਤੇ ਉਹਨਾਂ ਦੇ ਵਿਆਹ ਸ਼ਾਦੀਆਂ ਤੇ ਸ਼ੁਭ ਕਾਰਜਾਂ ਉੱਤੇ ਵੀ ਖੁੱਲ੍ਹੇ ਖਰਚ ਕਰਦੇ। ਉਹ ਤਾਂ ਸੱਚਮੁੱਚ ਹੀ ਦੁਨੀਆ ਤੇ ਇੱਕ ਦੇਵੀ ਸੀ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਇਹੋ ਜਿਹਾ ਸੀ ਸਾਡੇ ਘਰ ਦਾ ਸ਼ਾਂਤ ਤੇ ਧਾਰਮਿਕ ਵਾਤਾਵਰਨ। ਕੋਈ ਕਿਸੇ ਅੱਗੇ ਨਾ ਬੋਲਦਾ ਸੀ ਤੇ ਨਾ ਲੜਦਾ ਝਗੜਦਾ ਸੀ। ਅਜਿਹੇ ਸੁਖਾਵੇਂ ਵਾਤਾਵਰਨ ਵਿੱਚ ਹੀ ਅਸੀਂ ਸਾਰੇ ਪਲੇ ਤੇ ਪ੍ਰਵਾਨ ਚੜ੍ਹੇ। ਹਾਂ, ਇੱਕ ਗੱਲ ਜਿਸ ਦਾ ਅੱਗੇ ਜਾ ਕੇ ਮੇਰੇ ਸਾਰੇ ਜੀਵਨ ਤੇ ਡੂੰਘਾ ਪ੍ਰਭਾਵ ਪਿਆ, ਇਹ ਮੈਂ ਦੱਸਣਾ ਹੀ ਭੁੱਲ ਗਈ ਹਾਂ। ਸਾਡਾ ਪਿਛੋਕੜ ਪੇਂਡੂ ਸੀ। ਅਸੀਂ ਵੀ ਪਹਿਲੋਂ ਪਹਿਲ ਕੁਝ ਚਿਰ ਪਿੰਡ ਹੀ ਰਹੇ, ਆਪਣੀ ਦਾਦੀ ਤੇ ਚਾਚੇ ਚਾਚੀਆਂ ਪਾਸ। ਪਿਤਾ ਜੀ ਘਰ ਵਿੱਚ ਸਭ ਤੋਂ ਵੱਡੇ ਸਨ। ਉਹਨਾਂ ਦੀ ਸਲਾਹ ਨਾਲ ਹੀ ਘਰ ਦੇ ਸਭ ਕਾਰੋਬਾਰ ਚੱਲਦੇ ਹਨ। ਉਹ ਉੱਚੀ ਵਿੱਦਿਆ ਪ੍ਰਾਪਤ ਕਰਕੇ ਸ਼ਹਿਰ ਆ ਗਏ, ਪਰ ਸਾਨੂੰ ਕੁਝ ਚਿਰ ਪਿੰਡ ਹੀ ਰਹਿਣਾ ਪਿਆ। ਘਰ ਦੀ ਜ਼ਮੀਨ ਨੂੰ ਸਾਡੇ ਚਾਚੇ ਹੀ ਸੰਭਾਲਦੇ ਸਨ। ਪਿਤਾ ਜੀ ਵੀ ਜਿੰਨਾ ਚਿਰ ਅਸੀਂ ਪਿੰਡ ਰਹੇ, ਪਿੰਡ ਦੇ ਘਰ ਨੂੰ ਸਵਾਰਨ ਵਿੱਚ ਹੀ ਲੱਗੇ ਰਹੇ। ਫਿਰ ਇਹਨਾਂ ਨੂੰ ਇੱਕ ਵਧੀਆ ਕੋਠੀ ਮਿਲ ਗਈ। ਇਹ ਸਾਨੂੰ ਸਾਰਿਆਂ ਨੂੰ ਉੱਥੇ ਲੈ ਗਏ। ਅਸੀਂ ਸਾਰੇ ਪਿੰਡ ਦੇ ਜੰਪਲ ਸਾਂ, ਖੁੱਲ੍ਹਾ ਖਾਂਦੇ ਪੀਂਦੇ ਰਹੇ ਸਾਂ। ਜਦੋਂ ਅਸੀਂ ਪਿੰਡ ਤੋਂ ਸ਼ਹਿਰ ਨੂੰ ਚੱਲਣ ਲੱਗੇ ਤਾਂ ਦਾਦੀ ਜੀ ਨੇ ਪਿਤਾ ਜੀ ਨੂੰ ਕਿਹਾ ਕਿ ਮੇਰੇ ਬੱਚੇ ਸ਼ਹਿਰ ਵਿੱਚ ਤੰਗ ਨਾ ਰਹਿਣ। ਉਹਨਾਂ ਨੇ ਘਰੋਂ ਹੀ ਇੱਕ ਵਧੀਆ ਗਊ ਸ਼ਹਿਰ ਭੇਜ ਦਿੱਤੀ ਸੀ। ਸ਼ਹਿਰ ਵਿੱਚ ਸਾਡਾ ਮਕਾਨ ਵੀ ਖੁੱਲ੍ਹਾ ਸੀ। ਗਊ ਲਈ ਵੱਖਰਾ ਹੀ ਇਹਾਤਾ ਸੀ। ਗਊ ਤੇ ਉਸਦੇ ਬਛਰੋਟ ਦੇ ਪਿੰਡੋਂ ਸਾਡੇ ਨਾਲ ਹੀ ਸ਼ਹਿਰ ਆ ਜਾਣ ਨਾਲ ਸਾਡੇ ਘਰ ਦਾ ਵਾਤਾਵਰਨ ਪਿੰਡਾਂ ਵਰਗਾ ਹੀ ਸੀ। ਦੁੱਧ ਘਿਓ ਖੁੱਲ੍ਹਾ ਤੇ ਖਾਲਸ ਸੀ। ਜਦੋਂ ਤੱਕ ਵੀ ਮੈਂ ਇਸ ਘਰ ਵਿੱਚ ਰਹੀ, ਸਾਡੇ ਘਰ ਸਦਾ ਹੀ ਗਊ ਰਹੀ। ਅਸੀਂ ਸਦਾ ਹੀ ਉਸ ਦੇ ਵੱਛੇ ਜਾਂ ਵੱਛੀ ਨਾਲ ਖੇਡਦੇ ਰਹਿੰਦੇ। ਉਹ ਗਊ ਵਲੈਤੀ ਸੀ। ਉਸ ਦੇ ਰੇਸ਼ਮ ਵਰਗੇ ਵਾਲਾਂ ਉੱਤੇ ਅਸੀਂ ਹੱਥ ਫੇਰਦੇ ਰਹਿੰਦੇ, ਉਸ ਦੇ ਬੱਚੇ ਦੇ ਨਾਲ ਚਿੰਬੜੇ ਰਹਿੰਦੇ। ਅਸੀਂ ਜਦੋਂ ਪੜ੍ਹ ਕੇ ਘਰ ਆਉਂਦੇ, ਇਹ ਸਾਡੇ ਲਈ ਦੋਨੇ ਹੀ ਖਿਡੌਣੇ ਦਾ ਕੰਮ ਕਰਦੇ। ਗਊ ਹਰ ਸਾਲ ਵੱਛਾ ਜਾਂ ਵੱਛੀ ਦਿੰਦੀ। ਵੱਛੀ ਹੁੰਦੀ ਤਾਂ ਉਹ ਘਰ ਰੱਖ ਲੈਂਦੇ, ਫਿਰ 2-3 ਸਾਲ ਬਾਅਦ ਉਸ ਨੂੰ ਪਿੰਡ ਭੇਜ ਦਿੰਦੇ ਤੇ ਫਿਰ ਇਹਨਾਂ ਵੱਛੀਆਂ ਵਿੱਚੋਂ ਹੀ ਇੱਕ ਵੱਛੀ ਵੱਡੀ ਹੋ ਕੇ ਸੂ ਪੈਂਦੀ ਤਾਂ ਅਸੀਂ ਪਹਿਲੀ ਗਊ ਨੂੰ ਪਿੰਡ ਭੇਜ ਦਿੰਦੇ ਤੇ ਹੋਰ ਗਊ ਨੂੰ ਸ਼ਹਿਰ ਲੈ ਆਉਂਦੇ। ਪਰ ਜੇ ਵੱਛਾ ਹੁੰਦਾ ਤਾਂ ਉਸ ਨੂੰ ਮਹੀਨੇ ਕੁ ਬਾਅਦ ਹੀ ਦੁੱਧ ਛੁਡਾ ਕੇ ਕਿਸੇ ਨੂੰ ਐਵੇਂ ਹੀ ਦੇ ਦਿੱਤਾ ਜਾਂਦਾ ਜਾਂ ਪਿੰਡ ਭੇਜ ਦਿੱਤਾ ਜਾਂਦਾ। ਮਾਂ ਤੇ ਪੁੱਤਰ ਦੇ ਵਿਛੜਨ ਉੱਤੇ ਜਿੰਨਾ ਦੁੱਖ ਮੈਨੂੰ ਹੁੰਦਾ, ਉਹ ਸ਼ਾਇਦ ਹੀ ਕਿਸੇ ਹੋਰ ਨੂੰ ਹੁੰਦਾ ਹੋਵੇ। ਪੁੱਤਰ ਦੇ ਵਿਯੋਗ ਤੇ ਵਿਛੋੜੇ ਵਿੱਚ ਮਾਂ ਕਈ ਕਈ ਦਿਨ ਸੋਗ ਮਨਾਉਂਦੀ, ਨਾ ਪੱਠੇ ਖਾਂਦੀ, ਨਾ ਚੰਗੀ ਤਰ੍ਹਾਂ ਦੁੱਧ ਦਿੰਦੀ। ਮੈਨੂੰ ਇਹ ਸਭ ਕੁਝ ਦੇਖ ਕੇ ਬੜਾ ਤਰਸ ਆਉਂਦਾ, ਪਰ ਪਿਤਾ ਜੀ ਦੀ ਮਰਜ਼ੀ ਸੀ, ਉਹਨਾਂ ਅੱਗੇ ਕੋਈ ਵੀ ਨਹੀਂ ਸੀ ਬੋਲ ਸਕਦਾ। ਤੇ ਫਿਰ ਕੁਝ ਸਮਾਂ ਪੈਣ ਉੱਤੇ ਗਊ ਆਪਣੇ ਆਪ ਨਾਲ ਹੀ ਸਮਝੌਤਾ ਕਰ ਲੈਂਦੀ, ਆਮ ਵਾਂਗ ਪੱਠੇ ਖਾਣਾ ਸ਼ੁਰੂ ਕਰ ਦਿੰਦੀ, ਦੁੱਧ ਦੇਈ ਜਾਂਦੀ ਤੇ ਫਿਰ ਅਗਲੇ ਸੂਏ ਲਈ ਤਿਆਰ ਹੋ ਜਾਂਦੀ ਤੇ ਫਿਰ ਉਹੀ ਚੱਕਰ ਸ਼ੁਰੂ ਹੋ ਜਾਂਦਾ। ਵੱਛੀ ਹੋਵੇ ਤਾਂ ਦੁੱਧ ਪੂਰੀ ਤਰ੍ਹਾਂ ਪਿਲਾਇਆ ਜਾਂਦਾ, ਜੇ ਵੱਛਾ ਹੋਵੇ ਤਾਂ ਮਹੀਨੇ ਬਾਅਦ ਹੀ ਉਸਨੂੰ ਜ਼ਬਰਦਸਤੀ ਮਾਂ ਨਾਲੋਂ ਵੱਖਰਾ ਕਰ ਦਿੱਤਾ ਜਾਂਦਾ। ਖੁੰਡੇ ਨਾਲ ਬੱਝੇ ਪਸ਼ੂ ਦਾ ਕੀ ਏ, ਮਾਲਕ ਦੀ ਮਰਜ਼ੀ ਉੱਤੇ ਹੀ ਉਸ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਪੈਂਦਾ ਹੈ। ਮਨੁੱਖ ਕਿੰਨਾ ਮਤਲਬੀ ਤੇ ਲਾਲਚੀ ਹੈ। ਜੇਕਰ ਧੀ ਹੋ ਜਾਵੇ ਤਾਂ ਸੋਗ ਪੈ ਜਾਂਦਾ ਹੈ। ਅੱਜ ਕੱਲ੍ਹ ਤਾਂ ਮਸ਼ੀਨਾਂ ਰਾਹੀਂ ਪਤਾ ਕਰਕੇ ਧੀ ਹੋਵੇ ਤਾਂ ਉਸ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ, ਪਰ ਪਸ਼ੂਆਂ ਦੇ ਮਾਮਲੇ ਵਿੱਚ ਬਿਲਕੁਲ ਉਲਟੀ ਗੰਗਾ ਵਗਦੀ ਹੈ। ਗਊ ਜਾਂ ਮੱਝ ਨੇ ਜੇ ਵੱਛੀ ਜਾਂ ਕੱਟੀ ਦਿੱਤੀ ਹੈ ਤਾਂ ਉਸ ਚਾਅ ਚੜ੍ਹ ਜਾਂਦਾ ਹੈ ਅਤੇ ਉਸ ਦੀ ਪੂਰੀ ਪੂਰੀ ਸੇਵਾ ਕੀਤੀ ਜਾਂਦੀ ਹੈ। ਪਰ ਜੇ ਵੱਛਾ ਜਾਂ ਕੱਟਾ ਹੋ ਜਾਵੇ ਤਾਂ ਉਸ ਤੋਂ ਛੇਤੀ ਤੋਂ ਛੇਤੀ ਖਹਿੜਾ ਛੁਡਾ ਲਿਆ ਜਾਂਦਾ ਹੈ।
ਪ੍ਰਭੂ ਦੀ ਲੀਲਾ ਅਪਰੰਪਾਰ ਹੈ। ਸਾਡੀ ਗਊ ਹੁਣ ਫਿਰ ਸੂਈ ਤਾਂ ਉਸਨੇ ਇੱਕ ਵੱਛਾ ਦਿੱਤਾ। ਬਹੁਤ ਸੁੰਦਰ, ਉਸਦੇ ਮੱਥੇ ਤੇ ਚਿੱਟੀ ਤੇ ਕਾਲੀ ਫੁੱਟੀ ਸੀ, ਜਿਵੇਂ ਕੋਈ ਦੇਵਤਾ ਹੋਵੇ, ਤੇ ਉਸਦੇ ਮੱਥੇ ਤੇ ਤਿਲਕ ਲੱਗਿਆ ਹੋਇਆ ਹੋਵੇ। ਅਸੀਂ ਸਾਰੇ ਹੀ ਬੱਚੇ ਖੁਸ਼ ਸਾਂ। ਉਸ ਨੂੰ ਕਲੋਲਾਂ ਕਰਦੇ ਨੂੰ ਵੇਖ ਕੇ ਉਸ ਨਾਲ ਖੇਡਦੇ। ਅਸੀਂ ਤਾਂ ਉਸ ਦਾ ਨਾਮਕਰਨ ਵੀ ਕਰ ਦਿੱਤਾ ਸੀ, ਸੋਨੂੰ ਰੱਖਿਆ ਸੀ ਉਸ ਦਾ ਨਾਂ। ਪਰ ਜਿਵੇਂ ਮੈਂ ਪਹਿਲਾਂ ਦੱਸ ਆਈ ਹਾਂ, ਵੱਛਾ ਕਦੇ ਵੀ ਇੱਕ ਮਹੀਨੇ ਤੋਂ ਵੱਧ ਘਰ ਨਹੀਂ ਸੀ ਟਿਕਿਆ। ਪਰ ਇਸ ਵਾਰ ਅਸੀਂ ਜਿੱਦ ਕਰਕੇ 2 ਮਹੀਨੇ ਲੰਘਾ ਦਿੱਤੇ। ਪਰ ਇੱਕ ਸ਼ਾਮ ਕਸਾਈ ਦੇ ਬੱਕਰੇ ਵਾਂਗ ਉਸ ਦੀ ਵੀ ਵਾਰੀ ਆ ਗਈ। ਉਸ ਦੀ ਨਸਲ ਵਧੀਆ ਸੀ, ਇਸ ਲਈ ਉਸ ਨੂੰ ਸਾਡਾ ਗੁਆਂਢੀ ਡੇਅਰੀ ਵਾਲਾ ਲੈ ਗਿਆ। ਉਹ ਜਦੋਂ ਉਸ ਦਾ ਰੱਸਾ ਫੜ ਕੇ ਖਿੱਚ ਕੋਠੀ ਤੋਂ ਬਾਹਰ ਲੈ ਕੇ ਜਾ ਰਿਹਾ ਸੀ ਤਾਂ ਉਹ ਬਾਹਰ ਨਹੀਂ ਸੀ ਜਾ ਰਿਹਾ, ਪੈਂ ਪੈਂ ਕਰੀ ਜਾ ਰਿਹਾ ਸੀ। ਪਰ ਉਸ ਦੇ ਵਿਰਲਾਪ ਦੀ ਸਾਥੋਂ ਬਿਨਾਂ ਕਿਸੇ ਨੂੰ ਪਰਵਾਹ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਇਹ ਦ੍ਰਿਸ਼ ਦੇਖ ਕੇ ਮੈਂ ਵੀ ਆਪਣੇ ਹੰਝੂ ਨਾ ਰੋਕ ਸਕੀ। ਪਰ ਪਸ਼ੂ ਦੀ ਕੌਣ ਸੁਣਦਾ ਹੈ? ਮਾਲਕ ਜਿੱਥੇ ਚਾਹੇ ਉਸ ਨੂੰ ਭੇਜ ਸਕਦਾ ਹੈ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਪਿਤਾ ਜੀ ਅਤੇ ਆਪਣੇ ਪਰਿਵਾਰ ਦੀ ਗੱਲ ਕਰਦੀ ਕਰਦੀ ਨੇ ਇਹ ਗਊ ਮੱਝਾਂ ਦਾ ਵਿਸ਼ਾ ਕਿਵੇਂ ਜੋੜ ਲਿਆ। ਸੱਚ ਗੱਲ ਤਾਂ ਇਹ ਹੈ ਕਿ ਇਹ ਤਾਂ ਮੈਂ ਅਜੇ ਭੂਮਿਕਾ ਹੀ ਬੰਨ੍ਹੀ ਹੈ। ਅਸਲ ਗੱਲ ਤਾਂ ਹੁਣ ਤੁਹਾਡੇ ਸਾਹਮਣੇ ਰੱਖਣ ਲੱਗੀ ਹਾਂ। ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕੀ ਹਾਂ, ਮੈਂ ਪੜ੍ਹਨ ਵਿੱਚ ਹੁਸ਼ਿਆਰ ਸੀ। ਮਾਂ-ਬਾਪ ਦੀ ਤਾਂ ਸਭ ਤੋਂ ਲਾਡਲੀ ਸੀ, ਪਰ ਪੜ੍ਹਨ ਵਿੱਚ ਵੀ ਮੈਂ ਭਰਾਵਾਂ ਦੇ ਕੰਨ ਕੁਤਰਦੀ ਸੀ। ਪਿਤਾ ਜੀ ਨੇ ਮੇਰੀ ਇੱਛਾ ਅਨੁਸਾਰ ਮੇਰੀ ਪੜ੍ਹਾਈ ਵੱਲ ਵਧੇਰੇ ਧਿਆਨ ਦਿੱਤਾ। MA ਕੀਤੀ, PhD, ਤੇ ਫਿਰ ਇੱਕ ਕਾਲਜ ਵਿੱਚ ਮੈਨੂੰ ਇੱਕ ਲੈਕਚਰਰ ਦੀ ਨੌਕਰੀ ਮਿਲ ਗਈ। ਕਾਲਜ ਦਾ ਵਾਤਾਵਰਨ ਵੀ ਬੜਾ ਅਜੀਬ ਸੀ। ਮੁੰਡੇ ਕੁੜੀਆਂ ਇਕੱਠੇ ਹੀ ਪੜ੍ਹਦੇ ਸਨ। ਸਾਰਾ ਦਿਨ ਗੱਪਾਂ, ਰੋਮਾਂਸ ਅਤੇ ਪਿਕਨਿਕਾਂ ਵਿੱਚ ਹੀ ਨਿਕਲ ਜਾਂਦਾ। ਪੜ੍ਹਾਈ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਸਾਡੇ ਵੇਲੇ ਗੱਲ ਕੁਝ ਹੋਰ ਸੀ। ਇੱਕ ਤਾਂ ਸਾਡੇ ਘਰ ਦਾ ਵਾਤਾਵਰਨ ਸ਼ਾਂਤ ਤੇ ਧਾਰਮਿਕ ਸੀ। ਪਿਤਾ ਜੀ ਹਰ ਵੇਲੇ ਲਿਖਣ ਪੜ੍ਹਨ ਵਿੱਚ ਰੁੱਝੇ ਰਹਿੰਦੇ ਸਨ। ਅਸੀਂ ਵੀ ਉਹਨਾਂ ਦੀ ਰੀਸ ਕਰਕੇ ਉਹਨਾਂ ਦੇ ਕੋਲ ਬੈਠ ਕੇ ਪੜ੍ਹਦੇ ਰਹਿੰਦੇ ਤੇ ਇਨਾਮ ਪ੍ਰਾਪਤ ਕਰਨ ਲਈ ਇੱਕ ਦੂਜੇ ਤੋਂ ਵੱਧ ਨੰਬਰ ਲੈਣ ਦੇ ਯਤਨ ਕਰਦੇ। ਮਾਂ-ਬਾਪ ਦੀ ਆਗਿਆ ਵਿੱਚ ਰਹਿਣਾ, ਸਕੂਲ ਜਾਂ ਕਾਲਜ ਦਾ ਕੰਮ ਕਰਨਾ, ਵੇਲ ਵੇਲੇ ਭੈਣ ਭਰਾਵਾਂ ਨੇ ਖੁੱਲ੍ਹੇ ਲਾਨ ਵਿੱਚ ਖੇਲ ਲੈਣਾ, ਗਊ ਜਾਂ ਉਸਦੇ ਬਛਰੋਟ ਨਾਲ ਪਿਆਰ ਕਰ ਲੈਣਾ, ਕਾਲਜ ਤੋਂ ਸਿੱਧੇ ਘਰ ਤੇ ਘਰੋਂ ਸਿੱਧੇ ਕਾਲਜ। ਸਾਡਾ ਪੜ੍ਹਾਈ ਤੋਂ ਬਿਨਾਂ ਹੋਰ ਕਿਸੇ ਪਾਸੇ ਕਦੇ ਖਿਆਲ ਨਹੀਂ ਸੀ ਗਿਆ। ਰੋਮਾਂਸ, ਪਿਆਰ, ਪਿਕਚਰ, ਇਹ ਸਭ ਕੁਝ ਸਾਡੀ ਸਮਝ ਤੋਂ ਬਾਹਰ ਦੀ ਗੱਲ ਸੀ।
ਹੁਣ ਮੈਂ ਕਾਲਜ ਵਿੱਚ ਲੈਕਚਰਰ ਲੱਗੀ ਹੋਈ ਸੀ। ਮਾਂ ਪਿਓ ਨੂੰ ਮੇਰੀ ਸ਼ਾਦੀ ਦਾ ਫਿਕਰ ਹੋ ਗਿਆ ਸੀ। ਮੇਰੇ ਨਾਲ ਉਹਨਾਂ ਨੇ ਕਦੇ ਇਸ ਸੰਬੰਧ ਵਿੱਚ ਗੱਲ ਨਹੀਂ ਸੀ ਕੀਤੀ। ਪਿਤਾ ਜੀ ਨੇ ਬਰਾਦਰੀ ਵਿੱਚੋਂ ਮੇਰੇ ਯੋਗ ਵਰ ਲੱਭਣ ਦੇ ਬਹੁਤ ਯਤਨ ਕੀਤੇ। ਅਖਬਾਰਾਂ ਨੂੰ ਇਸ਼ਤਿਹਾਰ ਵੀ ਦਿੱਤੇ ਗਏ। ਰਿਸ਼ਤੇਦਾਰਾਂ, ਸਾਕਾਂ, ਅੰਗਾਂ ਸਭ ਨੂੰ ਕਿਹਾ ਗਿਆ, ਪਰ ਕਿਸੇ ਪਾਸੇ ਤੋਂ ਵੀ ਕੋਈ ਜਵਾਬ ਨਹੀਂ ਸੀ ਮਿਲ ਰਿਹਾ। ਪਿਤਾ ਜੀ ਮੇਰੀ ਸ਼ਾਦੀ ਭਰਾਵਾਂ ਤੋਂ ਪਹਿਲਾਂ ਕਰ ਦੇਣਾ ਚਾਹੁੰਦੇ ਸਨ, ਭਾਵੇਂ ਕਿ ਮੇਰੇ ਦੋਨੇ ਭਰਾ ਮੇਥੋਂ ਵੱਡੇ ਸਨ। ਪਿਤਾ ਜੀ ਰਿਸ਼ਤਾ ਟੋਲ-ਟੋਲ ਕੇ ਥੱਕ ਚੁੱਕੇ ਸਨ, ਸਗੋਂ ਅੱਕ ਚੁੱਕੇ ਸਨ। ਮੈਂ ਇਹ ਅੰਦਾਜ਼ਾ ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਤੋਂ, ਹਰ ਵੇਲੇ ਉਖੜੇ-ਉਖੜੇ ਰਹਿਣ ਤੋਂ, ਹਰ ਵੇਲੇ ਸੋਚਾਂ ਵਿੱਚ ਡੁੱਬੇ ਰਹਿਣ ਤੋਂ ਲਾਉਂਦੀ ਸਾਂ। ਇੱਕ ਦਿਨ ਐਤਵਾਰ ਦਾ ਦਿਨ ਸੀ। ਅਸੀਂ ਸਾਰੇ ਨਾਸ਼ਤਾ ਕਰ ਰਹੇ ਸਾਂ ਕਿ ਸਾਡੀ ਕੋਠੀ ਦੇ ਸਾਹਮਣੇ ਇੱਕ ਕਾਰ ਆ ਕੇ ਰੁਕੀ, ਜਿਸ ਵਿੱਚ ਉਹ ਪਿਤਾ ਜੀ ਦੇ ਨਾਲ ਕੰਮ ਕਰਨ ਵਾਲਾ ਉਹਨਾਂ ਦਾ ਇੱਕ ਸਾਥੀ ਅਤੇ ਦੋ ਤਿੰਨ ਹੋਰ ਬੰਦੇ ਬਾਹਰ ਨਿਕਲੇ। ਇਹਨਾਂ ਨੂੰ ਸਾਡੇ ਵਿੱਚੋਂ ਪਹਿਲਾਂ ਕਿਸੇ ਨੇ ਵੀ ਨਹੀਂ ਸੀ ਵੇਖਿਆ। ਪਿਤਾ ਜੀ ਨੇ ਉਹਨਾਂ ਨੂੰ ਉੱਠ ਕੇ ਡਰਾਇੰਗ ਰੂਮ ਵਿੱਚ ਬਿਠਾਇਆ ਅਤੇ ਪਾਣੀ ਧਾਣੀ ਪਿਲਾਉਣ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਵੀ ਉੱਥੇ ਬੁਲਾ ਲਿਆ। ਜਨਾਨੀ ਦੇ ਨਾਲ ਦੋ ਅਧਖੜ ਜਿਹੇ ਆਦਮੀ ਸਨ ਅਤੇ ਇੱਕ ਨੌਜਵਾਨ ਲੜਕਾ ਸੀ। ਸਾਨੂੰ ਦੱਸਿਆ ਗਿਆ ਕਿ ਇਹ ਲੜਕਾ ਅਮਰੀਕਾ ਵਿੱਚ ਰਹਿੰਦਾ ਹੈ। ਉੱਥੇ ਇਸ ਦੇ ਪਿਓ ਦਾ ਇੱਕ ਵੱਡਾ ਫਾਰਮ ਅਤੇ ਹੋਰ ਵੀ ਕਾਰੋਬਾਰ ਹੈ। ਉਹ ਜਨਾਨੀ ਉਸ ਦੀ ਮਾਂ ਹੈ, ਜਿਹੜੀ ਉਸ ਦੇ ਨਾਲ ਹੀ ਆਪਣੇ ਲੜਕੇ ਦੇ ਵਿਆਹ ਕਰਨ ਲਈ ਦੇਸ਼ ਆਈ ਹੈ। ਇਹਨਾਂ ਦੇ ਵਿਆਹ ਕਰਕੇ ਇਸ ਮਹੀਨੇ ਦੇ ਅਖੀਰ ਹੀ ਲੜਕੀ ਨੂੰ ਨਾਲ ਹੀ ਵਾਪਸ ਅਮਰੀਕਾ ਲੈ ਜਾਣਾ ਹੈ। ਇਹ ਲੋਕ ਆਪਣੀ ਬਰਾਦਰੀ ਦੇ ਸਨ ਅਤੇ ਚੰਗੇ ਘਰਾਣੇ ਨਾਲ ਸੰਬੰਧ ਰੱਖਦੇ ਸਨ। ਮੈਂ ਪਿਤਾ ਦੇ ਚਿਹਰੇ ਵੱਲ ਦੇਖਿਆ, ਉਹ ਕਾਫੀ ਪ੍ਰਸੰਨ ਨਜ਼ਰ ਆ ਰਹੇ ਸਨ। ਉਹਨਾਂ ਦੇ ਸਿਰ ਤੋਂ ਜਿਵੇਂ ਕੋਈ ਭਾਰ ਲਹਿ ਗਿਆ ਹੋਵੇ। ਬਾਅਦ ਵਿੱਚ ਮੈਂ ਲੜਕੇ ਵੱਲ ਧਿਆਨ ਨਾਲ ਦੇਖਿਆ। ਉਸ ਦਾ ਰੰਗ ਕੁਝ ਸਾਂਵਲਾ ਸੀ ਅਤੇ ਨਕਸ਼ ਵੀ ਕੁਝ ਖਾਸ ਨਹੀਂ ਸਨ। ਭਾਵੇਂ ਉਹਨਾਂ ਦੇ ਕਹਿਣ ਅਨੁਸਾਰ ਉਹ ਗ੍ਰੈਜੂਏਟ ਸੀ ਅਤੇ ਕਾਫੀ ਜਾਇਦਾਦ ਦਾ ਮਾਲਕ ਵੀ ਸੀ, ਪਰ ਮੇਰੇ ਉੱਤੇ ਉਸ ਦਾ ਕੋਈ ਚੰਗਾ ਪ੍ਰਭਾਵ ਨਹੀਂ ਪਿਆ ਅਤੇ ਮੈਂ ਨੀਵੀਂ ਪਾ ਕੇ ਸੋਚਾਂ ਵਿੱਚ ਡੁੱਬ ਗਈ। ਪਿਤਾ ਜੀ ਨੇ ਮੇਰੇ ਵੱਲ ਵੇਖਿਆ। ਮੇਰਾ ਚਿਹਰਾ ਉਤਰ ਗਿਆ ਸੀ। ਉਸ ਦੀ ਮਾਂ ਮੇਰੇ ਨਾਲ ਗੱਲਾਂ ਜ਼ਰੂਰ ਕਰ ਰਹੀ ਸੀ, ਪਰ ਮੈਨੂੰ ਇਹਨਾਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਸਾਰੇ ਅੱਧਾ ਘੰਟਾ ਬੈਠੇ ਰਹੇ ਤੇ ਫੇਰ ਮੇਰੇ ਪਿਤਾ ਜੀ ਦੇ ਸਾਥੀ ਨੇ ਹੀ ਕਿਹਾ ਕਿ ਅਸੀਂ ਕੱਲ੍ਹ ਦਫ਼ਤਰ ਵਿੱਚ ਹੀ ਸਾਰੀ ਗੱਲ ਪੱਕੀ ਕਰਾਂਗੇ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਕਾਫੀ ਉਦਾਸ ਰਹੀ। ਉੱਪਰ ਕਮਰੇ ਵਿੱਚ ਜਾ ਕੇ ਕੋਈ ਵੀ ਮਾਤਾ ਜੀ ਜਾਂ ਪਿਤਾ ਜੀ ਨਾਲ ਮੇਰੀ ਕੋਈ ਗੱਲ ਕਰਨ ਦੀ ਹਿੰਮਤ ਨਹੀਂ ਸੀ। ਸਾਡਾ ਪਾਲਣ ਪੋਸ਼ਣ ਹੀ ਅਜਿਹੇ ਮਾਹੌਲ ਵਿੱਚ ਹੋਇਆ ਸੀ। ਮੇਰੇ ਸਿਰ ਤੇ ਪਹਾੜ ਉਦੋਂ ਟੁੱਟਾ ਜਦੋਂ ਦੂਜੇ ਦਿਨ ਪਿਤਾ ਜੀ ਦੇ ਦਫ਼ਤਰ ਦੇ ਸਾਥੀ ਵੀ ਉਹਨਾਂ ਦੇ ਨਾਲ ਹੀ ਸ਼ਾਮ ਨੂੰ ਸਾਡੇ ਘਰ ਆ ਗਏ। ਪਿਤਾ ਜੀ ਨੇ ਮਾਤਾ ਜੀ ਨੂੰ ਅਤੇ ਮੈਨੂੰ ਦੋਹਾਂ ਨੂੰ ਆਪਣੇ ਕੋਲ ਬੁਲਾਇਆ ਤੇ ਆਪਣਾ ਫੈਸਲਾ ਸੁਣਾ ਦਿੱਤਾ ਕਿ ਬੇਬੀ ਦੀ ਸ਼ਾਦੀ ਦੀ ਤਾਰੀਖ ਅਗਲੇ ਹਫ਼ਤੇ ਲਈ ਨਿਸ਼ਚਿਤ ਹੋ ਗਈ ਹੈ, ਕਿਉਂ ਜੋ ਲੜਕੇ ਦੀ ਵਿਦੇਸ਼ ਵਾਪਸੀ ਵਿੱਚ ਥੋੜ੍ਹੇ ਹੀ ਦਿਨ ਰਹਿੰਦੇ ਹਨ। ਮਾਤਾ ਜੀ ਕੁਝ ਨਾ ਬੋਲੇ ਤੇ ਚੁੱਪ ਬੈਠੇ ਰਹੇ, ਪਰ ਮੈਥੋਂ ਨਾ ਬੈਠਿਆ ਗਿਆ ਅਤੇ ਮੈਂ ਅੱਖਾਂ ਭਰ ਕੇ ਦੂਜੇ ਕਮਰੇ ਵਿੱਚ ਜਾ ਕੇ ਪਲੰਘ ਤੇ ਸਿਰਹਾਣੇ ਵਿੱਚ ਮੂੰਹ ਦੇ ਕੇ ਖੂਬ ਰੋਈ। ਪਿਤਾ ਜੀ ਦਾ ਸਾਥੀ ਚਾਹ ਦਾ ਕੱਪ ਪੀ ਕੇ ਚਲਾ ਗਿਆ। ਫਿਰ ਮੇਰੀ ਭਾਲ ਕੀਤੀ ਗਈ। ਮੈਨੂੰ ਰੋਂਦੇ ਵੇਖ ਕੇ ਪਹਿਲਾਂ ਤਾਂ ਪਿਤਾ ਜੀ ਦਾ ਪਾਰਾ ਚੜ੍ਹ ਗਿਆ, ਫਿਰ ਮੈਨੂੰ ਦਿਲਾਸਾ ਦਿੰਦੇ ਹੋਏ ਕਹਿਣ ਲੱਗੇ, ਬੇਟੀ, ਮੈਂ ਪਹਿਲਾਂ ਹੀ ਕਾਫੀ ਯਤਨ ਕਰ ਚੁੱਕਾ ਹਾਂ। ਹੁਣ ਏਡੇ ਵੱਡੇ ਘਰਾਣੇ ਦਾ ਬੇਟਾ ਆਪਣੇ ਆਪ ਹੀ ਮਿਲ ਗਿਆ ਹੈ ਅਤੇ ਮੈਂ ਹਾਂ ਕਰ ਚੁੱਕਾ ਹਾਂ। ਹੁਣ ਇਹ ਮੇਰੀ ਇੱਜ਼ਤ ਦਾ ਸਵਾਲ ਹੈ। ਮੈਂ ਕੁਝ ਵੀ ਨਾ ਬੋਲ ਸਕੀ। ਅੱਜ ਤੱਕ ਪਿਤਾ ਜੀ ਦੇ ਸਾਹਮਣੇ ਬੋਲਣ ਦੀ ਕਿਸੇ ਨੇ ਵੀ ਹਿੰਮਤ ਨਹੀਂ ਸੀ ਕੀਤੀ। ਅਗਲੇ ਹਫ਼ਤੇ ਜਦੋਂ ਮੈਂ ਡੋਲੀ ਵਿੱਚ ਬੈਠੀ ਰੋ ਰਹੀ ਸਾਂ ਤਾਂ ਮੈਨੂੰ ਸੋਨੂੰ ਯਾਦ ਆ ਰਿਹਾ ਸੀ, ਜਿਸ ਨੂੰ ਮੇਰੇ ਵਾਂਗ ਹੀ ਗਲ ਵਿੱਚ ਰੱਸਾ ਪਾ ਕੇ ਜ਼ਬਰਦਸਤੀ ਘਰ ਵਿੱਚੋਂ ਕੱਢ ਦਿੱਤਾ ਗਿਆ ਸੀ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।